ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਲੀਆ ਬਣਾਉਣ ਲੱਗੇ ਆਪਾਂ ਇੱਕ ਕੌਲੀ ਦਲੀਏ ਦੀ ਲਈ ਆ, ਦੋ ਕੁ ਚਮਚੇ ਆਪਾਂ ਕੜਾਹੀ 'ਚ ਦੇਸੀ ਘਿਓ ਦੇ ਗਰਮ ਰੱਖ ਦਿੱਤੇ ਆ ਤੇ ਦਲੀਆ ਚੁਗ ਲੈਣਾ, ਸਾਫ਼ ਕਰ ਲੈਣਾ ਸਵਾਰ ਕੇ ਤੇ ਫਿਰ ਇਹਨੂੰ ਭੁੰਨ ਲੈਣਾ ਘੱਟ ਸੇਕ ਦੇ ਉੱਤੇ, ਆਪਾਂ ਲਾਲ ਕਰ ਲੈਣਾ ਦਲੀਏ ਨੂੰ। ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ, ਬਦਾਮ, ਕਾਜੂ, ਕਿਸ਼ਮਿਸ਼, ਥੋੜ੍ਹਾ ਜਿਹਾ ਨਾਰੀਅਲ ਕੱਟ ਕੇ ਪਾਤਾ ਆਪਾਂ ਤੇ ਇਹਨਾਂ ਨੂੰ ਵੀ ਵਿੱਚ ਇਹਦੇ ਭੁੰਨ ਲੈਣਾ ਹੈ ਸਵਾਰ ਕੇ। ਪਾਣੀ ਮੈਂ ਗਰਮ ਰੱਖਿਆ, ਇੱਕ ਕੌਲੀ ਦਲੀਏ ਦੀ ਆ, ਤਿੰਨ ਕੌਲੀਆਂ ਮੈਂ ਪਾਣੀ ਦੀਆਂ ਗਰਮ ਰੱਖੀਆਂ ਆ। ਇਹ ਪਾ ਕੇ ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਖੰਡ। ਪਹਿਲਾਂ ਇਹਨੂੰ ਮਿਕਸ ਕਰ ਦਿੱਤਾ ਆ, ਫਿਰ ਇਹਦੇ ਵਿੱਚ ਆਪਾਂ ਖੰਡ ਪਾਤੀ ਆ। ਮਿੱਠਾ ਆਪਣੇ ਹਿਸਾਬ ਨਾਲ ਪਾ ਲਓ ਤੁਸੀਂ। ਮੈਂ ਪੌਣੀ ਕੁ ਕੌਲੀ ਜਿਹੜੀ ਖੰਡ ਦੀ ਇਹਦੇ ਵਿੱਚ ਪਾ ਦਿੱਤੀ ਆ ਤੇ ਢੱਕ ਕੇ ਘੱਟ ਸੇਕ ਤੇ ਇਹਨੂੰ ਆਪਾਂ ਪਕਾ ਲਿਆ। ਦੇਖੋ ਦਲੀਆ ਜਿਹੜਾ ਆਪਣਾ ਤਕਰੀਬਨ ਬਣ ਗਿਆ ਆ, ਘੱਟ ਸੇਕ ਤੇ ਪਕਾਇਆ, ਪਾਣੀ ਸਾਰਾ ਖਤਮ ਹੋ ਗਿਆ ਇਹਦਾ। ਤੇ ਤਕਰੀਬਨ ਅੱਧਾ ਕਿਲੋ ਆਪਾਂ ਦੁੱਧ ਇਹਦੇ ਵਿੱਚ ਪਾਤਾ। ਫੁੱਲ ਵੀਡੀਓ ਮੇਰੀ YouTube ਤੇ ਜਿਹੜੀ ਹੁੰਦੀ ਹੈ ਜੀ, ਪੰਜਾਬੀ ਡਿਸ਼ ਚੈਨਲ ਤੇ ਸਰਚ ਕਰਿਆ ਕਰੋ, ਉਹਨੂੰ ਵੀ ਸਪੋਰਟ ਕਰਿਆ ਕਰੋ ਜੀ ਮੇਰੇ ਚੈਨਲ ਨੂੰ YouTube ਤੇ ਵੀ। ਤੇ ਲਓ ਜੀ, ਦਲੀਆ ਆਪਣਾ ਬਹੁਤ ਹੀ ਸੋਹਣਾ, ਬਹੁਤ ਹੀ ਟੇਸਟੀ, ਹੈਲਦੀ ਬਣ ਕੇ ਤਿਆਰ ਹੋ ਗਿਆ। ਬਣਾਓ, ਖਾਓ। ਸਤਿ ਸ਼੍ਰੀ।